ਸਵਾਗਤ ਹੈ ਜੀ ਤੁਹਾਡਾ ਢਿੱਲਵਾਂ ਟੈਲੀਵਿਜ਼ਨ ਤੇ, ਤੇ ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ। ਅਸੀਂ ਤੁਹਾਨੂੰ ਨੌਜਵਾਨ ਭਾਰਤ ਸਭਾ ਵੱਲੋਂ ਇੱਕ ਸੁਨੇਹਾ ਲਾਉਣਾ ਚਾਹੁੰਦੇ ਹਾਂ ਪਿੰਡ ਢਿੱਲਵਾਂ ਕਲਾਂ ਦੇ ਵਾਸੀਆਂ ਨੂੰ ਖਾਸ ਤੌਰ ਤੇ, ਕਿ ਆਉਣ ਵਾਲੀ 31 ਦਸੰਬਰ ਯਾਨੀ ਕਿ ਇਸ ਬੁੱਧਵਾਰ ਨੂੰ ਪਿੰਡ ਦੇ ਵਿੱਚ ਜਾਗਰੂਕਤਾ ਮਾਰਚ ਕੱਢਿਆ ਜਾ ਰਿਹਾ। ਜੀ ਹਾਂ, ਇਹ ਜਾਗਰੂਕਤਾ ਮਾਰਚ ਆ ਜਿਹੜਾ, ਉਹ ਜਿਹੜਾ ਕੇਂਦਰ ਸਰਕਾਰ ਵੱਲੋਂ, ਬੀਜੇਪੀ ਸਰਕਾਰ ਦੇ ਵੱਲੋਂ 29 ਲੇਬਰ ਕਾਨੂੰਨ ਰੱਦ ਕਰਕੇ ਚਾਰ ਲੇਬਰ ਕੋਡ ਲਿਆਂਦੇ ਗਏ ਆ, ਉਹਦੇ ਖਿਲਾਫ, ਨਾਲ ਹੀ ਨਾਲ ਬਿਜਲੀ ਸੋਧ ਬਿੱਲ 2025 ਲਿਆਉਣ ਜਾ ਰਹੀ ਹੈ ਬੀਜੇਪੀ ਸਰਕਾਰ, ਉਹਦੇ ਖਿਲਾਫ, ਤੇ ਨਾਲ ਨਾਲ ਬੀਜ ਬਿੱਲ ਜਿਹੜਾ ਉਹ ਲਿਆਉਣ ਜਾ ਰਹੀ ਹੈ 2025, ਉਹਦੇ ਖਿਲਾਫ, ਤੇ ਨਾਲੋਂ ਨਾਲ ਮਨਰੇਗਾ ਕਾਨੂੰਨ ਰੱਦ ਕਰਕੇ ਜਿਹੜਾ ਰਾਮ ਜੀ ਵੈਬ ਜੀ ਕਾਨੂੰਨ ਜਿਹੜਾ ਲੈ ਕੇ ਆਂਦਾ ਹੈਗਾ, ਉਹਦੇ ਖਿਲਾਫ, ਤੇ ਨਾਲੋਂ ਨਾਲ ਪ੍ਰਾਈਵੇਟਾਈਜੇਸ਼ਨ ਯਾਨੀ ਕਿ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ, ਉਸ ਮੁਹਿੰਮ ਦੇ ਤਹਿਤ ਪਿੰਡ ਦੇ ਵਿੱਚ ਇਹ ਜਾਗਰੂਕਤਾ ਮਾਰਚ ਆ ਜਿਹੜਾ ਆਉਣ ਵਾਲੀ ਜਿਹੜੀ 31 ਦਸੰਬਰ ਆ, ਯਾਨੀ ਕਿ ਬੁੱਧਵਾਰ ਨੂੰ ਇਹ ਕੱਢਿਆ ਜਾਣਾ। ਸੋ ਸਾਰੇ ਪਿੰਡ ਵਾਸੀਆਂ ਨੂੰ ਸੱਦਾ ਦਿੰਨੇ ਆ ਕਿ ਇਸ